ਤੇ ਕੌਣ ਕਰੇਂਦਾ ਰਾਖੀ ਵੇ ਕਿੱਕਰਾਂ ਦੇ ਫੁੱਲਾਂ ਦੀ ਅੜਿਆ, ਕੌਣ ਕੇ ਦੇ ਨੈਣੀ ਵੇ।
ਰਹੀ ਸਾਂ ਗੂੜ੍ਹੀ ਨੀਂਦੇ ਸੁਪਨਿਆਂ ਦੇ ਵਿੱਚ ਖੋਈ, ਗਰਭ ਗੋਦ ਵਿੱਚ ਝੂਟੇ ਲੈਂਦੀ ਅਜੇ ਨਾ ਪੈਦਾ ਹੋਈ। ਪਤਾ ਨਹੀਂ ਸੁਪਨੇ ਕਿੱਧਰੋਂ ਘੋੜੇ ਚੜ੍ਹ ਚੜ੍ਹ ਆਉਂਦੇ, ਨਿੱਕੀਆਂ ਨਿੱਕੀਆਂ ਬੁੱਲੀਆਂ ਤਾਈਂ ਹੱਸਣਾ।
ਮਾਏ ਨੀ ਮਾਏ, ਦੁਖੀਏ ਦਾ ਦੁੱਖ ਦੁਖੀਆ ਜਾਣੇ ਤੇ ਸੁਖੀਏ ਨੂੰ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ, ਬਣਾਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਉਹ ਚੋਗ ਚੁਗੇਂਦਾ ਆਇਆ, ਉਹ ਆਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਤੀਜਾ ਦਾ ਰੰਗ ਗੁਲਾਬੀ, ਕਿਸੇ ਗੋਰੀ ਮਾਂ।
ਦਾ ਜਾਇਆ ਹੋ ਜਾਇਆ, ਮਾਏ ਨੀ ਮਾਏ ਮੈਂ ਸ਼ਿਕਰਾ ਯਾਰ ਬਣਾਇਆ।
ਉਹ ਪੰਜਾਬ ਸਰਕਾਰ ਵੱਲੋਂ ਵਾਤਾਵਰਣ ਦੀ ਮੁਹਾਰ ਨੂੰ ਬਦਲਣ ਵਾਸਤੇ ਲੱਗੇ ਹੋਏ ਲੋਕਾਂ।
ਪੂਰੇ ਗਲੋਬਲ ਯੂਨੀਵਰਸ 'ਚ ਆਪਣਾ ਨਾਮ ਰੋਸ਼ਨ ਕੀਤਾ ਹੈ। ਸ਼ਿਵ ਕੁਮਾਰ ਬਟਾਲਵੀ ਜੀ ਨੇ ਸਾਡੇ ਬਟਾਲੇ ਦਾ ਵੀ ਨਾਮ ਰੋਸ਼ਨ ਕੀਤਾ ਹੈ। ਉਹਨਾਂ ਦੀ ਕਵਿਤਾ ਇੰਨੀਆਂ ਵਧੀਆ ਵਧੀਆ ਨੇ। ਸੈਂਤੀ ਸਾਲ ਦੀ ਉਮਰ ਦੇ ਵਿੱਚ ਉਹ ਸਾਡੇ ਇਸ ਸੰਸਾਰ ਨੂੰ।
ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਵਾਤਾਵਰਣ ਦੀ ਸੁਰੱਖਿਆ ਅਤੇ ਰੁੱਖਾਂ ਦੀ ਮਹੱਤਤਾ ਸੰਬੰਧੀ, ਇਹ ਦੋਵੇਂ ਬੜੇ ਖੂਬਸੂਰਤ ਵਿਸ਼ੇ ਆ ਤੇ ਜਿੰਨੇ ਖੂਬਸੂਰਤ ਆ, ਉਨੀ ਗੰਭੀਰਤਾ ਦੀ ਮੰਗ ਵੀ ਕਰਦੇ ਆ। ਅੱਜ ਬਟਾਲੇ ਦੀ ਇਤਿਹਾਸਕ ਧਰਤੀ ਤੇ ਇੱਕ ਵਾਰ ਫੇਰ ਆਉਣ ਦਾ ਮੌਕਾ ਮਿਲਿਆ। ਸੋ ਸ਼ਿਵ ਕੁਮਾਰ ਬਟਾਲਵੀ ਜਿਹੜੇ ਪੰਜਾਬ ਦੇ ਬਹੁਤ ਵੱਡੇ ਕਵੀ ਨੇ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਹਰ ਪੰਜਾਬੀ, ਹਰ ਦੇਸ਼ ਵਾਸੀ ਜਿਹਨਾਂ ਨੂੰ ਮੋਹ ਕਰਦਾ। ਸੋ ਅੱਜ ਉਹਨਾਂ ਦਾ ਜਨਮ ਵਰ੍ਹੇਗੰਢ ਹੈ। ਉਨਾਨਵੇਂ ਜਨਮ ਦਿਨ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ 'ਚ ਜੰਗਲਾਤ ਮਹਿਕਮੇ ਨੇ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇੱਕ ਥੀਮ ਨੂੰ ਲੈ ਕੇ ਅੱਜ ਜਿਹੜੀ ਉਹ ਇੱਥੇ ਇੱਕ ਬੜਾ ਵੱਡਾ ਇਵੈਂਟ ਕੀਤਾ। ਸੋ ਇਹ ਅੱਜ ਤੋਂ ਬਾਅਦ ਲਗਾਤਾਰ ਇੱਕ ਮਹੀਨਾ ਚੱਲਣਾ। ਇਸ ਸੰਦਰਭ ਦੇ ਵਿੱਚ ਪੰਜਾਬ ਦੇ ਸਕੂਲਾਂ, ਪ੍ਰਾਇਮਰੀ ਸਕੂਲਾਂ 'ਚ, ਮਿਡਲ 'ਚ, ਹਾਈ ਸੈਕੰਡਰੀ 'ਚ ਔਰ ਕਾਲਜਾਂ ਦੇ ਅੰਦਰ ਚਾਰ ਪੱਧਰ ਤੇ ਬੱਚਿਆਂ ਦੇ ਮੁਕਾਬਲੇ ਹੋਣਗੇ। ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਿੱਥੇ ਅਸੀਂ ਸ਼ਿਵ ਕੁਮਾਰ ਜੀ ਦੇ, ਬਟਾਲਵੀ ਜੀ ਦੇ ਉਹਨਾਂ ਮਹਾਨ ਗੀਤਾਂ ਨਾਲ, ਉਹਨਾਂ ਰੋਹ ਰੀਤਾਂ ਨਾਲ, ਉਸ ਵੱਡੇ ਵਿਦਵਾਨ ਵੱਲੋਂ ਪਾਏ ਗਏ ਪੰਜਾਬੀ ਬੋਲੀ 'ਚ ਸਾਹਿਤ 'ਚ ਵੱਡੇ ਯੋਗਦਾਨ ਦੇ ਨਾਲ ਜਿੱਥੇ ਜੋੜਨਾ, ਉਹਨਾਂ ਨੂੰ ਯਾਦ ਕਰਨਾ, ਤੇ ਨਾਲ ਦੀ ਨਾਲ ਇਸ ਆਉਣ ਵਾਲੀ ਪੀੜ੍ਹੀ ਨੂੰ ਰੁੱਖਾਂ ਦੇ ਨਾਲ, ਵਾਤਾਵਰਨ ਦੇ ਨਾਲ ਜੋੜਨਾ ਵੀ ਅੱਜ ਮੈਂ ਸਮਝਦਾ ਕਿ ਬਹੁਤ ਵੱਡੀ ਲੋੜ ਆ। ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ, ਸੋ ਉਹਦਾ ਅਸਰ ਸਾਰੀ ਦੁਨੀਆ ਤੇ ਪੈਂਦਾ, ਪੰਜਾਬ 'ਚ ਵੀ ਪੈਣਾ, ਸਾਡੇ ਜੀਵਨ 'ਤੇ ਪੈਣਾ, ਸਾਡੇ ਪੰਛੀਆਂ 'ਤੇ ਪੈਣਾ, ਸਾਡੀਆਂ ਫਸਲਾਂ 'ਤੇ ਪੈਣਾ। ਸੋ ਇਹਦੀ ਚੁਣੌਤੀ ਦੇ ਲਈ ਜਿੱਥੇ ਵਿਗਿਆਨੀ ਵੱਡੀਆਂ ਵੱਡੀਆਂ ਖੋਜਾਂ ਕਰ ਰਹੇ ਆ, ਉੱਥੇ ਅਸੀਂ ਜੰਗਲਾਤ ਮਹਿਕਮੇ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਸਾਢੇ ਤਿੰਨ ਲੱਖ ਬੂਟੇ ਵੀ ਲਾ ਰਹੇ ਹਾਂ। ਸੋ ਅੱਜ ਇੱਕ ਵਾਰ ਇਸ ਪਿਆਰੀ ਤੇ ਸਾਨਾਮਤੀ ਧਰਤੀ ਬਟਾਲੇ ਤੇ ਆਉਣ ਦਾ ਮੌਕਾ ਮਿਲਿਆ। ਬਹੁਤ ਸ਼ਾਨਦਾਰ ਇਵੈਂਟ ਹੋਇਆ, ਬਹੁਤ ਖੂਬਸੂਰਤ ਬੱਚਿਆਂ ਨੇ ਕਵਿਤਾਵਾਂ ਔਰ ਭਾਸ਼ਣ ਗੀਤ ਵਗੈਰਾ ਇੱਥੇ ਪ੍ਰਸਤੁਤ ਕੀਤੇ ਆ ਔਰ ਜਿਨ੍ਹਾਂ ਦਾ ਕੈਟਾਗਰੀਜ਼ਾਈਜ਼ ਵੀ ਕੀਤਾ ਗਿਆ ਵਨ ਥਰਡ ਸਿਕਸ ਥ੍ਰੀ। ਸੋ ਨਾਲ ਦੀ ਨਾਲ ਇੱਕ ਮਹੀਨਾ ਜਿਹੜੇ ਇਹ ਚੱਲਣਗੇ, ਜਿਨ੍ਹਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ ਆਉਣਗੇ, ਉਹਨਾਂ ਨੂੰ ਨਕਦੀ ਇਨਾਮ ਵੀ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਬੋਲੀ, ਸ਼ਿਵ ਕੁਮਾਰ ਜੀ ਦੇ ਸਾਹਿਤ ਨਾਲ ਜੋੜਨਾ ਤੇ ਨਾਲ ਦੀ ਨਾਲ ਵਾਤਾਵਰਨ ਤੇ ਰੁੱਖਾਂ ਦੇ ਨਾਲ ਉਹਨਾਂ ਦਾ ਮੋਹ ਜਗਾਉਣਾ, ਉਹਨਾਂ ਅੰਦਰ ਸਨੇਹ ਪੈਦਾ ਕਰਨਾ, ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਅੱਜ ਜਿਹੜਾ ਬਟਾਲੇ ਦੀ ਧਰਤੀ ਤੋਂ ਦਿੱਤਾ।
ਮੈਂ ਇੱਥੇ ਆਨਰੇਬਲ ਐਮਐਲਏ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਬਿਹਾਫ ਤੇ ਪਹੁੰਚਿਆ ਜੀ। ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ, ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਇਤਿਹਾਸਿਕ, ਜਿੱਦਾਂ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਇੱਦਾਂ ਸਾਡੇ ਬਟਾਲੇ ਦਾ, ਪੰਜਾਬ ਦਾ, ਪੂਰੇ ਯੂਨੀਵਰਸ ਨਾਮ ਰੋਸ਼ਨ ਕੀਤਾ ਜੀ, ਇੱਦਾਂ ਹੀ ਸਾਡੇ ਐਮਐਲਏ ਸਾਹਿਬ ਬਟਾਲੇ ਦੀ ਦਿਨ ਰਾਤ ਮਿਹਨਤ ਕਰ ਰਹੇ ਨੇ। ਬਟਾਲੇ ਦਾ ਨਾਮ ਵੀ ਹੋਰ ਰੋਸ਼ਨ ਹੋਣਾ ਚਾਹੀਦਾ ਹੈ ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿ ਜਿਹੜਾ ਅੱਜ ਦੇ ਦਿਨ ਸ਼ਿਵ ਆਡੀਟੋਰੀਅਮ ਦੇ ਵਿੱਚ ਆਪਣਾ ਸ਼ਿਵ ਬਟਾਲਵੀ ਜੀ ਦੇ 89th birthday ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ। ਇਹ ਵੱਖ ਵੱਖ ਜ਼ਿਲ੍ਹਿਆਂ ਤੇ ਹੋਣਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਹੈ। ਛੋਟੇ ਛੋਟੇ ਬੱਚੇ ਕਵਿਤਾ ਇੱਥੇ ਕਰ ਰਹੇ ਨੇ, ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਇੱਕ ਵਾਰੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਔਰ ਉਹਨਾਂ ਦਾ ਜਿਹੜਾ ਹੁਨਰ ਆ, ਉਹਨਾਂ ਦਾ ਟੈਲੈਂਟ ਹੈ, ਉਹਨੂੰ ਬਾਹਰ ਲਿਆਇਆ ਜਾ ਰਿਹਾ।
ਹਾਂਜੀ, ਅੱਜ ਰਾਜ ਪੱਧਰੀ ਸਮਾਗਮ ਜੋ ਉੱਥੇ ਅ, ਸ਼ਿਵ ਕੁਮਾਰ ਬਟਾਲਵੀ ਹਾਲ ਵਿੱਚ ਬਟਾਲੇ ਵਿਖੇ ਹੋਇਆ ਹੈ, ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਅ, ਵਾਤਾਵਰਨ ਨੂੰ ਅ, ਹੋਰ ਸੁਚੱਜਾ ਬਣਾਉਣ ਲਈ ਅ, ਉਪਰਾਲੇ ਕੀਤੇ ਅ, ਉਪਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਹਨੂੰ ਸਿੰਕ ਕੀਤਾ ਗਿਆ ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਦੇ ਨਾਲ। ਸੋ ਸਾਰਿਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਰੁੱਖ ਲਾਓ ਸੋ that ਆਪਾਂ ਆਪਣਾ ਵਾਤਾਵਰਨ ਵਧੀਆ ਬਣਾ ਸਕੀਏ।